ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਸੰਘੂ ਬਾਰਡਰ ਤੇ ਜਿਹੜੀਆਂ ਤੇਰਾਂ ਮਹੀਨੇ ਦੋ ਹਜ਼ਾਰ ਵੀਹ ਇੱਕੀ ਚ ਕਾਲੇ ਕਾਨੂੰਨਾਂ ਦੇ ਸੰਬੰਧ ਚ ਮੋਰਚਾ ਲੱਗਿਆ, ਤੇਰਾਂ ਮਹੀਨੇ ਬਹਿ ਕੇ ਸਰਕਾਰ ਨੇ ਲਿਖਤੀ ਦਿੱਤੀਆਂ ਸੀ ਸਾਡੀਆਂ ਇਹ ਮੰਗਾਂ ਵੀ ਅਸੀਂ ਇਹ ਤੁਹਾਡੀਆਂ ਮੰਗਾਂ ਹਰ ਹੀਲੇ ਲਾਗੂ ਕਰਾਂਗੇ, ਪਰ ਦੋ ਸਾਲ ਦਾ ਸਮਾਂ ਬੀਤ ਜਾਣ ਤੇ ਸਰਕਾਰ ਟਸ ਤੋਂ ਮਸ ਨਹੀਂ ਹੋਈ। ਐਸ ਕਰਕੇ ਕਿਸਾਨਾਂ ਨੂੰ ਹੁਣ ਦੋ ਫੋਰਮਾਂ ਕਨੀਓ ਦੋ ਬਾਰਡਰਾਂ ਤੇ ਇਹ ਮੰਗਾਂ ਮਨਾਉਣ ਵਾਸਤੇ ਸ਼ਾਂਤਮਈ ਤਰੀਕੇ ਨਾਲ ਦਿੱਲੀ ਨੂੰ ਕੂਚ ਕਰਨਾ ਸੀ ਤੇਰਾਂ ਫਰਵਰੀ ਨੂੰ, ਪਰ ਐਡਾ ਪਤਾ ਨਹੀਂ ਕਿ ਇਹ ਮੋਦੀ ਸਰਕਾਰ ਤੇ ਖੱਟੜ ਸਰਕਾਰ ਨੂੰ ਇਹ ਜਿਹੜੇ ਕਿਸਾਨਾਂ ਤੇ ਵੋਟਾਂ ਨਾਲ ਰਾਜ ਕਰਦੇ ਐ, ਕੀ ਨਫ਼ਰਤ ਪੈਦਾ ਹੋ ਗਈ ਕਿ ਵੱਡੇ ਵੱਡੇ ਬੈਰੀਕੇਡ, ਵੱਡੀਆਂ ਵੱਡੀਆਂ ਕਿੱਲਾਂ ਲਾ ਕੇ ਸਾਡੇ ਰਸਤੇ ਬੰਦ ਕਰੇ ਆ ਸਾਡੀ ਰਾਜਧਾਨੀ 'ਚ ਜਾਣ ਵਾਸਤੇ। ਇੱਕ ਪਾਸੇ ਤਾਂ ਲੋਕਤੰਤਰ ਦਾ ਨਾਅਰਾ ਦਿੰਦੇ ਆ ਵੀ ਲੋਕਤੰਤਰ ਹੈ, ਅਸੀਂ ਆਪਦੀ ਗੱਲ ਸੁਣਾਉਣ ਵਾਸਤੇ ਗਏ- ਜਾਣਾ ਸੀ ਸ਼ਾਂਤਮਈ ਤਰੀਕੇ ਨਾਲ ਕਿ ਸਾਡੀਆਂ ਜਿਹੜੀਆਂ ਮੰਗਾਂ ਦੋ ਹਜ਼ਾਰ ਵੀਹ ਚ ਕਾਲੇ ਕਾਨੂੰਨਾਂ ਵਕਤ ਲਿਖ ਕੇ ਦਿੱਤੀਆਂ ਹੋਈਆਂ ਨੇ, ਉਹ ਮੰਗਾਂ ਨੂੰ ਲਾਗੂ ਕੀਤਾ ਜਾਵੇ। ਪਰ ਭਰਾਵੋ, ਸਰਕਾਰ ਬੁਰੀ ਤੇ ਆਈ ਹੋਈ ਹੈ। ਐਸ ਕਰਕੇ ਬੇਨਤੀ ਕਰਦੇ ਆ ਕਿ ਸਾਡਾ ਇਤਿਹਾਸ ਫਰੋਲਿਆ ਜਾਵੇ। ਪਿੱਛੇ ਤੋਂ ਸਾਡਾ ਇਤਿਹਾਸ ਕੁਰਬਾਨੀਆਂ ਭਰਿਆ ਹੈ। ਕੰਧ ਤੇ ਲਿਖਾ ਫੜ ਲੇ ਸਰਕਾਰ, ਸਾਡੇ ਗੁਰੂਆਂ ਦਾ ਇਤਿਹਾਸ ਦੇਖ ਲੇ, ਗਦਰੀ ਬਾਬੇ ਭਗਤ ਸਰਾਭਿਆਂ ਦਾ। ਅਸੀਂ ਜਦੋਂ ਇਸ ਗੱਲ ਤੇ ਆ ਜਾਂਦੇ ਆ, ਅਸੀਂ ਨਾ ਕੁਰਬਾਨੀਆਂ ਦੇਣ ਤੋਂ ਪਿੱਛੇ ਹਟਦੇ ਆ ਤੇ ਨਾ ਅਸੀਂ ਦਿੱਲੀ ਜਾਣ ਤੋਂ ਰੁਕਦੇ ਆ। ਇਸ ਕਰਕੇ ਭਰਾਵੋ ਬੇਨਤੀ ਹੈ, ਜਿਹੜੇ ਘਰਾਂ 'ਚ ਬੈਠੇ ਆ ਸਾਡੇ ਕਿਸਾਨ ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ, ਕਿ ਆ ਕੱਲ੍ਹ ਨੂੰ ਮੀਟਿੰਗ ਹੋ ਕੇ ਐਲਾਨ ਹੋਣਾ ਹੈ। ਵੱਡੀ ਗਿਣਤੀ 'ਚ ਕਾਫਲੇ ਬਾਰਡਰਾਂ ਕੰਨੀ ਨੂੰ ਕੂ- ਕੂਚ ਕਰਨਗੇ ਤਾਂ ਮੋਦੀ ਸਰਕਾਰ ਨੂੰ ਕੰਬਣੀਆਂ ਛੇੜ ਕੇ ਸਾਡੀਆਂ ਮੰਗਾਂ ਮਨਾਉਣ ਵਾਸਤੇ ਮਜਬੂਰ ਕਰਾਂਗੇ। ਪਰ ਆ ਗਿਆ ਸਮਾਂ ਹੁਣ ਵੋਟਾਂ 'ਚ, ਇਹ ਦੇਖ ਲਓ ਪਿੰਡਾਂ 'ਚ ਵੜਨਾ ਹਰਾਮ ਕਰ ਦਾਂਗੇ। ਹਰਿਆਣੇ 'ਚ ਲਾ ਲਓ, ਯੂਪੀ 'ਚ ਲਾ ਲਓ, ਸਾਰੀਆਂ ਸਟੇਟਾਂ ਦਾ ਇਹ ਮਸਲਾ ਹੈ। ਸਾਰੀਆਂ ਦਾ ਵਾਸਤੇ ਐਮਐਸਪੀ ਦੀ ਗਰੰਟੀ ਕਰਵਾਉਣੀ ਹੈ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣੀ ਹੈ। ਕਿਸਾਨਾਂ ਮਜ਼ਦੂਰਾਂ ਸਿਰ ਜਿਹੜਾ ਕਰਜ਼ਾ ਕਹਿੰਦੇ ਹਾਂ ਅਸੀਂ, ਉਹ ਇਹਨਾਂ ਦੀਆਂ ਗਲਤ ਨੀਤੀਆਂ ਕਾਰਨ ਚੜ੍ਹਿਆ, ਕਿਉਂਕਿ ਅਡਾਨੀਆਂ ਅੰਬਾਨੀਆਂ ਦੇ ਕਰੋੜਾਂ ਦੇ ਰੁਪਈਏ, ਅਰਬਾਂ ਦੇ ਇਹਨਾਂ ਨੇ ਵੱਟੇ ਖਾਤੇ ਪਾਏ ਆ। ਇਸ ਕਰਕੇ ਕਿਸਾਨਾਂ ਬਾਰੀਓਂ ਇਹਨਾਂ ਦਾ ਹੱਥ ਪਿਛਾਂਹ ਨੂੰ ਕਿਉਂ ਜਾਂਦਾ ਹੈ? ਇਸ ਕਰਕੇ ਅਸੀਂ ਆਪਣੀਆਂ ਮੰਗਾਂ ਮਨਾ ਕੇ ਹੀ ਰਹਾਂਗੇ। ਇਹ ਕੰਧ ਤੇ ਲਿਖਿਆ ਪੜ੍ਹ ਲੇ ਸਰਕਾਰ ਆ, ਜਿੰਨਾ ਮਰਜ਼ੀ ਸਮਾਂ ਲੱਗ ਜੇ। ਇਸ ਕਰਕੇ ਅਸੀਂ ਪ੍ਰਾਪਤ ਕਰੇ ਬਿਨਾਂ ਇੱਥੋਂ ਬਾਰਡਰਾਂ ਤੋਂ ਨਹੀਂ ਜਾਵਾਂਗੇ। ਇੰਨੀਆਂ ਗੱਲਾਂ ਨਾਲ ਤੁਹਾਡਾ ਧੰਨਵਾਦ ਜੀ।